ਤੁਹਾਡਾ ਪਹਿਲਾ ਸਵਾਲ ਇਿੱਥੇ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹਿਤ ਆਂ 56 ਮੁੱਦਿਆਂ ਜਿਹਦਾ ਕਾਰਨ ਹਜ਼ਾਰਾਂ ਸੁਝੀਆਂ ਹੋ ਜਾਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾਂ ਜਰਾ ਸੁਣਾਓ ਜੀ ਨਹੀ ਕੀਤਾ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਤੋਂ ਨਾ ਹੋਈਆਂ ਸਤਾ ਦੇ ਤਰ੍ਹਾਂ ਹਰੀ ਮਾਟੀ ਰੋਪੁਛਾ ਦਾਇਰੇ ਰੋਪੁਛਾ ਦਾਇਰੇ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ੍ਹ ਰਿਹਾ ਸੰਗਠਨ ਸੰਬੰਧੀ ਚਾਰੇ ਕੋਈ ਹਾਂ ਦਾ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਜੇ ਗੁਨਾਹਕਾਂ ਦਾ ਕੋ ਕੋ ਕੇ ਕਤਲ ਕਰਨ ਵਾਲੇ ਜਾਂ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਸਿੱਕਾ ਲੈਣੀਆਂ ਤੁਸੀਂ ਇਹ ਗੁਲਾਬ ਕੀਤਾ ਹੈ ਕਿ ਨਹੀਂ ਹਾਂਜੀ ਇਹਦਾ ਜਵਾਬ ਹੈ ਸੇਕੇ ਤੇ ਸੇਫਰਾਬ ਜੁਮਾਰਾ ਸੌਦਾ ਸਾਦ ਜੇ ਸਿਰੋਤਰ ਦੋ ਵਾਰ ਕੇਸੀ ਕੋ ਨੂੰ ਵਾਪਸ ਤੋਂ ਹੁਣ ਨਾ ਕੀਤਾ ਕਿ ਨਹੀਂ ਆ ਅਦਾਨ ਕੋ ਲਾਉਣੀਆ ਤੁਸੀਂ ਇਹ ਗੁਨਾਹ ਦਿੱਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਆ ਰਿਹਾ ਸਾਹ ਰਿਖਿਓ ਜੀ ਹਾਂ ਜੇ ਉਸ ਸਵਾਲ ਨੂੰ ਹੱਲ ਕੀਤਾ ਹੈ ਕਿ ਸੌਦਾ ਸਾਦ ਨੂੰ ਵਾਪਸੀ ਦਿਵਾਉਣੀ वो भी बिना किसी के मंगल तो जिन्हें जथेदार चंडीगढ़ बुलाया जो स्टेटमेंटा भी रहे और संकत चर्चा भी है और उसे उन्होंने कोई चिट्ठी के सस्ते वाले साधन माफ कर दौरी बुलाता है कि नहीं किया हाँ? हाँ लाभ हुई है ਅੰਕ ਐਸ ਤੱਕੇ ਪਰ ਬਖੀ ਦੋਸਰੇ 17 ਸਾਲ ਨੂੰ ਆਪਰੇ ਧਾਰ ਦੇ ਸេចក្តਾਰਾਂ ਨੂੰ ਗੁਆਫੇ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ ਇਹ ਸੁਆਰਾ ਨਹੀਂ ਬੜੀ ਚੁਕਾ ਹਾਇ ਨਾ ਦੇ ਜਵਾਬ ਦਿਓ ਤੁਸੀਂ ਆਪਰੇ ਰਿਟੈਚ ਤੇ ਸਤਿਕਾਰ ਸਤਿ ਸਤਿਕਾਰਾਂ ਨੂੰ ਬੁਲਾ ਕੇ ਸਤਿਕਾਰ ਨਾਲ ਜਨਾਂ ਨੂੰ ਦੇ ਗੁਆਫੇ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ ਇਹ ਹਾਂ ਜਾਂ ਨਾ ਬੋਲੋ ਜਿਸੇ ਤਰ੍ਹਾਂ ਦਾ ਫਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਧਾਰ ਰੱਖੋ ਭਾਰ ਮੁਕੋ ਜਾਓਗੇ ਮਨ ਕੱਟੇ ਵੀ ਭਾਰ ਹਟੇ ਜਾਓਗੇ ਸੰਕਟ ਵਿੱਚ ਪਰ ਗੁਰੂ ਦੇ ਦਰਵਾਜ਼ੇ ਤੇ ਭੱਜ ਜਾਓਗੇ ਹਾਂਜੀ ਤੁਹਾਡੇ ਸੰਕਾਟ ਵੇਲੇ ਗੁਰੂ ਰਖਸਾ ਦੀ ਪੰਗਾਇ ਤੇ ਸ੍ਰੋਜ ਦੇ ਸਾਹਮਣੇ ਕੋਈ ਤੋਹੀ ਭਏ ਜੰਮਾਂ ਦੇ ਉੱਤੇ ਪੋਸਟਰ ਲਾਇਆ ਗਿਆ ਬੰਦਾਰਿਆ ਦੇ ਅੱਜ ਆ ਗਏ ਗੱਦਿਨਾਂ ਗਾਲਾਂ ਸੋਨਾ ਪੋਸਟਾਂ ਤੇ ਦਿੱਖਣ ਅੱਜ ਉਸੀ ਬੋਤਾ ਚੋੜੇ ਦਾ ਨਵਾਦਨ ਲੱਪੜ ਦੇ ਚ ਨਾਕਾਮ ਰਿਆ ਯਾ ਤੁਸੀਂ ਨੱਬਿਆ ਨਹੀਂ ਉਸ ਤੋਂ ਬਾਅਦ ਗੁਰਸ਼ਾ ਦੇ ਪਾਣ ਸ੍ਰੂਪਾਂ ਦੇ ਤੰਗ ਪਾਰ ਇਸ ਗਲੀਆਂ ਦੇ ਵਿੱਚ ਖਲਾਰੇ ਗਏ ਔਰ ਉਸ ਦੀ ਬੋਤਾ ਗੁਰਸ਼ਾ ਦੇ ਉਸ ਤੋਂ ਪਨਾਏ ਦਿੱਤੇ ਬੋਤਾ ਪਰ ਉਸ ਤੋਂ ਬਾਅਦ ਜਿਹੜਾ ਬੋਤਾ ਲੱਕਰ ਮਹਿਮਲ ਕਲਾ ਜਾਂ ਕੋਟਪੁਰਾ ਜਾ ਕੇ ਸੰਤਾਵਾਂ ਕੋਲੇ ਘਟੀਆਂ ਬੋਲ ਕੇ ਬੈਠੀਆਂ ਆ ਕੋਈ ਦੋਸਤ ਜਿਹੜੇ ਤੁਸੀਂ ਗੋਲੀ ਨਾਲ ਕੇ ਹੁੰਦੇ ਇਹ ਕੋਈ ਸਰਕਾਰ ਜਿਹੜੇ ਹੋਣਾ ਤੇ ਗੁਰਾਹੂ ਕਿ ਮਾਤੇ ਉੱਤੇ ਨਹੀਂ ਹੋਏ ਜਿਹੜੇ ਤੁਸੀਂ ਸਰਾਵਲੀ ਕਮੇਟੀ ਨੂੰ ਕਹਿ ਕੇ ਜ ਸੰਸਦ ਸਾਹ ਜੀ ਵਾਫੇ ਹੋਣਾ ਫੈਸਲਾ ਸੀ ਉਹ ਸਹੀ ਫੈਸਲਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੋਰਖ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਦੇਦਸੀ ਗੁਨਾਹ ਕੀਤਾ ਕਿ ਨਹੀਂ ਕੀਤਾ ਜਿਹੜੇ ਸ਼੍ਰਾਮਣਿਕ ਕਮੇਟੀ ਕੋਲ ਆਉਂ ਕੋਰਟ ਦੇ ਪੈਸਿਆਂ ਦੀ ਦੋਵਾਰਤੋਂ ਕਰਵਾਏ ਗਏ ਔਰ ਆਪਣੀ ਦਵਾਈ ਹੋਈ ਬੁਆਪੀ ਰੂਪ ਸਹੀ ਤਰ੍ਹਾਂਵਾਉਣ ਵਾਸਤੇ ਅਦਾਲਤਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਕੋਰਟ ਦੀ ਗੁਨਾਹ ਕੀਤਾ ਹਾਂਜੀ